ਦੋਸਤੋ, ਇਹ ਵੀਰ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਸੁਖਵਿੰਦਰ ਸਿੰਘ ਸਹਿਣਾ, ਜੋ ਸਹਿਣਾ ਪਿੰਡ ਤੋਂ ਆ, ਬਰਨਾਲੇ ਏਰੀਏ 'ਚ ਪੈਂਦਾ ਇਹ ਪਿੰਡ। ਆਪਣੇ ਪਿੰਡ ਦਾ ਇਹ ਮੌਜੂਦਾ ਸਰਪੰਚ ਵੀ ਆ। ਹੁਣ ਤੋਂ ਦੋ ਕੁ ਘੰਟੇ ਪਹਿਲਾਂ ਇਸ ਵੀਰ ਦਾ ਇਹਦੇ ਹੀ ਪਿੰਡ ਬੱਸ ਅੱਡੇ ਤੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਆ। ਧੌਣ ਤੇ ਗੋਲੀਆਂ ਮਾਰੀਆਂ ਨੇ, ਇਸ ਵੀਰ ਦੀ ਡੈਥ ਹੋ ਗਈ ਆ। ਤੇ ਇਹ ਸੁਖਵਿੰਦਰ ਸਿੰਘ ਸਹਿਣਾ ਉਹੀ ਆ ਜਿਹਦਾ ਦੋ ਕੁ ਸਾਲ ਪਹਿਲਾਂ ਐਮਐਲਏ ਲਾਭ ਸਿੰਘ ਉਗੋਕੇ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਝਗੜਾ ਹੋਇਆ ਸੀ। ਉਹ ਵੀ ਮੈਂ ਤੁਹਾਨੂੰ ਵੀਡੀਓ ਦਿਖਾਊਂਗਾ ਤਾਂ ਕਿ ਤੁਹਾਨੂੰ ਪਤਾ ਲੱਗ ਜੇ ਵੀ ਇਹ ਬੰਦਾ ਕੌਣ ਆ। ਇੱਕ ਵੀਡੀਓ ਇਹਦੀ ਮੈਂ ਕਿਸਾਨੀ ਧਰਨੇ ਵੇਲੇ ਰਿਕਾਰਡ ਕੀਤੀ ਸੀ। ਬਹੁਤ ਹੀ ਉੱਚੀ ਤੇ ਸੁੱਚੀ ਸੋਚ ਦਾ ਮਾਲਕ ਸੀ ਤੇ ਪੰਜਾਬ ਦਾ ਦਰਦ ਰੱਖਦਾ ਸੀ ਇਹ ਬੰਦਾ। ਤੁਸੀਂ ਵੀਡੀਓ ਦੇਖੋ ਇੱਕ ਵਾਰੀ।
ਪ੍ਰਤੀ ਕੰਮ ਕਰੋਗੇ, ਉਸ ਦਾ ਅਸੀਂ welcome ਕਰਾਂਗੇ, ਪਰ ਇਹ ਨਹੀਂ ਵੀ ਐਡੀ ਵੱਡੀ ਪਿੰਡ ਦੇ ਆਬਾਦੀ ਵਾਲੇ ਪਿੰਡ ਨੂੰ। ਦੇਖੋ, ਮੁਹੱਲਾ ਕਲੀਨਿਕ ਤੁਸੀਂ ਜੇ ਬਣਾਉਣਾ, ਛੋਟੇ ਪਿੰਡਾਂ 'ਚ ਬਣਾ ਲਓ। ਸਾਡੇ ਇੱਥੇ ਵੋਟਾਂ 'ਚ ਤੁਸੀਂ ਬਾਜ਼ਾਰ 'ਚ ਇਹ ਗੱਲ ਕਹਿ ਕੇ ਆਏ ਹੋ ਵੀ ਅਸੀਂ ਇਹਨੂੰ ਹਸਪਤਾਲ ਨੂੰ ਵੱਡਾ ਅਪਗ੍ਰੇਡ ਕਰਾਂਗੇ, ਸਤਾਰਾਂ ਬਿਸਤਰਿਆਂ ਦਾ ਹਸਪਤਾਲ ਦੇਵਾਂਗੇ। ਸੋ ਅੱਜ ਇਹ ਕਿਉਂ ਬ- ਬਾਜ਼ਾਰ 'ਚ ਸਾਰੇ ਤੁਹਾਡੇ ਵਰਕਰਾਂ ਨੇ? ਚਲੋ, ਤੁਸੀਂ ਅਪਗ੍ਰੇਡ ਨਹੀਂ ਕਰਨਾ ਤਾਂ ਡੀਗ੍ਰੇਡ ਕਰ ਦਿਓ। ਨਹੀਂ, ਝੂਠ ਨਹੀਂ ਮੈਂ ਬੋਲਦਾ, ਨਾ ਮੈਂ ਝੂਠ ਬੋਲਿਆ ਕਦੇ, ਨਾ ਬੋਲਣਾ, ਨਾ ਮੈਂ ਝੂਠ ਬੋਲਿਆ, ਨਾ ਬੋਲਣਾ। ਆਹ ਗੱਲ ਕਰ ਰਿਹਾ ਮੈਂ, ਗੱਲ ਕਰ ਰਿਹਾ, ਆਰਾਮ ਨਾਲ ਗੱਲ ਕਰ ਰਿਹਾ। ਤੁਹਾਡਾ ਰਿਸਪੈਕਟ ਕੀਤੀ ਆਏ ਤੇ ਆ। ਫਿਰ ਇਹ ਕੀ ਗੱਲ ਹੈ? ਆਹ ਦੇਖੋ ਜੀ। ਪੰਜਾਬ ਦੇ ਲੋਕਾਂ ਨੂੰ ਮੈਂ ਅਪੀਲ ਕਰਦਾ, ਦੇਖੋ ਆਹ ਬਜ਼ੁਰਗ ਨੇ ਇੱਥੇ, ਤੁਸੀਂ ਦੇਖ ਮਾਰ ਲਓ ਕੈਮਰਾ, ਸੱਠ ਸਾਲ, ਪੈਂਹਠ ਸਾਲ, ਸੱਤਰ ਸਾਲ ਦੇ ਬਜ਼ੁਰਗ ਦਿਖਣਗੇ, ਨੌਜਵਾਨ ਬਹੁਤ ਘੱਟ ਦਿਖੂਗੇ। ਪਹਿਲਾਂ ਤਾਂ ਇਹਨਾਂ ਨੇ ਅਨਪੜ੍ਹ ਰਹਿ ਕੇ ਬੰਜਰ ਜ਼ਮੀਨ ਤੇ ਬਲਦਾਂ ਨਾਲ ਹਲ ਵਾਹ ਕੇ ਸਾਨੂੰ ਪਾਲ ਕੇ ਇਸ ਕਦਰ ਬਣਾਇਆ, ਪੜ੍ਹ ਲਿਖ ਕੇ ਵੀ ਅਸੀਂ ਆਪਦੀ ਕੌਮ ਦੀ ਗੱਲ ਕਰ ਸਕੀਏ। ਅੱਜ ਫੇਰ ਇੱਥੇ ਅਸੀਂ ਲਾਤੇ ਇਹ ਬਿਠਾਤੇ। ਅੱਜ ਫੇਰ ਸੱਤਰ ਸੱਤਰ ਸਾਲਾਂ ਦੇ ਜਿਹੜੇ ਬਜ਼ੁਰਗ ਆ, ਉਹਨਾਂ ਦੇ ਮੋਢਿਆਂ ਤੇ ਫੇਰ ਜ਼ਿੰਮੇਵਾਰੀ ਪਾਤੀ ਵੀ ਤੁਸੀਂ ਲੜੋ, ਤੁਸੀਂ ਮਰੋ। ਨੌਜਵਾਨੀ ਕਿੱਥੇ ਆ? ਕਿਉਂ ਨਹੀਂ ਆਉਂਦੀ ਇੱਥੇ? ਮੈਂ ਤਾਂ ਅਪੀਲ ਕਰਦਾ ਤੁਹਾਡੇ ਮਾਧਿਅਮ ਰਾਹੀਂ ਵੀ ਜਿਹੜਾ ਵੀ ਬੰਦਾ ਸੁਣਦਾ, ਇੱਥੇ ਆ ਜੇ।